ਅਸੀਂ ਪਿਛਲੇ ਪਿੰਡ ਦੇ ਵਿੱਚ 55 ਲੱਖ ਰੁਪਈਆ ਦਿੱਤਾ, ਇਹਦਾ ਮਤਲਬ ਇਹ ਨਹੀਂ ਕਿ 20 ਲੱਖ ਰੁਪਈਆ ਉਹਦੇ ਚ MLA ਦਾ। ਅੱਜ ਤੱਕ ਜਿਹੜੇ MLA ਬਣਦੇ ਸੀ, ਉਹ ਸਰਪੰਚਾਂ ਨਾਲ ਮਿਲ ਕੇ ਪੈਸੇ ਖਾਂਦੇ ਰਹੇ। ਜੇ ਪਿੰਡ 'ਚ ਟੋਬਾ ਬਣਾਉਣਾ ਹੈ, ਜੇ 20 ਲੱਖ ਲੱਗਣਾ ਤਾਂ ਉਹਦੇ 'ਚ 10 ਲੱਖ ਸਰਪੰਚ ਨੇ ਤੇ MLA ਨੇ ਖਾ ਲੈਣਾ, ਸੈਕਟਰੀ ਨੇ ਖਾ ਲੈਣਾ, BDPO ਨੇ ਖਾ ਲੈਣਾ। 3 ਸਾਲ ਹੋ ਗਏ ਨੇ, ਨਾ ਕਿਸੇ SDM ਤੋਂ, ਨਾ ਕਿਸੇ BDPO ਤੋਂ, ਨਾ DDPO ਤੋਂ, ਨਾ ਸੈਕਟਰੀ ਤੋਂ, ਨਾ ਸਰਪੰਚ ਤੋਂ। ਜੇ ਕੋਈ ਠਿਆਨੀ ਵੀ ਸਾਬਤ ਕਰ ਦਵੇ ਤੇ ਮੈਨੂੰ MLA ਕਹਿਣ ਦਾ ਕੋਈ ਫਾਇਦਾ ਨਹੀਂ। ਠਿਆਨੀ ਵੀ ਕਦੇ ਕਿਸੇ ਤੋਂ ਮੰਗੀ ਹੋਵੇ। ਮੇਰੀ ਕਲੀਅਰ ਹਦਾਇਤ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਹੈ। ਜਿੰਨੀ ਵੀ ਗ੍ਰਾਂਟ ਪਿੰਡ 'ਚ ਹੈਗੀ ਹੈ, ਚਾਹੇ ਉਹ ਪਿੰਡ 'ਚ ਪਹਿਲਾਂ ਦੀ ਪਈ ਹੈ, ਚਾਹੇ ਪਿੰਡ ਦੀ ਆਮਦਨ ਹੈ, ਚਾਹੇ ਉਹ ਮਨਰੇਗਾ 'ਚੋਂ ਆਵੇ, ਚਾਹੇ ਉਹ ਸਟੇਟ ਸਰਕਾਰ 'ਚੋਂ ਆਵੇ, ਪੈਸਾ ਲੋਕਾਂ ਦਾ ਹੈ। ਪੈਸਾ ਜਿਹੜੇ ਲੋਕ ਤੁਸੀਂ ਸਾਹਮਣੇ ਬੈਠੇ ਹੋ, ਇਹਨਾਂ ਦਾ ਪੈਸਾ, ਉਹ ਪੈਸਾ ਲੋਕਾਂ ਤੇ ਇੰਨ ਬਿੰਨ ਲੱਗਣਾ ਚਾਹੀਦਾ। ਸੋ ਲਗਭਗ ਕਰੋੜ ਦੇ ਕੰਮ, ਕਰੋੜ ਕੁ ਦੇ ਕੰਮ ਹੋ ਗਏ, ਕਰੋੜ ਕੁ ਰੁਪਈਏ ਦੇ ਕੰਮ ਤਾਂ ਲਗਭਗ ਆਪਾਂ ਪਿੰਡ ਦੇ ਵਿੱਚ ਸੀਵਰੇਜ ਪੈ ਰਿਹਾ ਹੈ, ਗਲੀਆਂ ਨਾਲੀਆਂ ਕਹਿ ਰਹੇ ਵੀ ਬਣ ਗਈਆਂ ਨੇ ਕਿ ਪੈ ਰਹੀਆਂ?
ਹਾਂਜੀ, ਹੋ ਗਏ।
ਹਾਂਜੀ, ਬਣ ਰਹੀਆਂ ਜੀ, ਪਹਿਲਾਂ ਵੀ ਬਣੇ
ਬਣ ਰਹੀਆਂ ਨੇ, ਹਾਲੇ ਕੰਟੀਨਿਊ ਹੈ। ਫਿਰ ਤੁਹਾਡਾ ਜਿਹੜੇ ਟੋਬੇ ਦੀ ਚਾਰ ਦੀਵਾਰੀ ਹੈ, ਉਹ ਹੋ ਰਹੀ ਹੈ, ਉਹਦਾ ਸੁੰਦਰੀਕਰਨ ਹੋ ਰਿਹਾ ਹੈ, ਟੋਬਾ ਸਾਫ਼ ਹੋ ਗਿਆ, ਲੱਗਿਆ ਹੋਇਆ।
ਹਾਂਜੀ, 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 ਜੀ ਕਰ
ਕਦੋਂ ਕੁ ਤੱਕ ਕਹਿੰਦੇ ਇਹ?
ਇਹ ਲੱਗ ਜਾਣਾ ਜੀ 3 ਮਹੀਨੇ ਨੂੰ।
ਲੱਗੇ ਵਾ।
3 ਮਹੀਨੇ ਚ ਪੂਰਾ ਟੋਬਾ ਸਾਫ਼?
ਨਹੀਂ, ਪਾਣੀ ਦਾ ਕੱਢਦੇ ਜੀ ਹੁਣ, ਬਸ ਮਸ਼ੀਨਾਂ ਵੜ ਜਾਣ ਸੁੱਕੇ ਦੇ ਵਿੱਚ ਜੀ ਉਹਦੇ।
ਹਾਂ, ਅੱਛਾ,
ਫਿਰ ਉਹ ਮਿੱਟੀ ਨੂੰ ਸਾਰੀ ਨੂੰ ਅਲੱਗ ਅਲੱਗ ਜੀ ਉਹ ਟਰੈਕ।
ਕਿਉਂਕਿ ਇਹ ਟੋਬੇ ਦੀ ਜਿਹੜੀ ਇਲੈਕਸ਼ਨ ਤੋਂ ਪਹਿਲਾਂ ਮੈਂ ਟੋਬੇ ਤੇ ਮੈਨੂੰ ਤੁਸੀਂ ਲੈ ਕੇ ਗਏ ਸੀ, ਟੋਬੇ ਦਾ ਗੰਦ ਬਹੁਤ ਵੱਡਾ ਸੀ।
ਹਾਂਜੀ, ਹਾਂਜੀ,
ਟੋਬਾ ਸਾਫ਼ ਸੁਥਰਾ ਕਰਕੇ ਉੱਥੇ ਸਵਿਮਿੰਗ ਪੂਲ ਵੀ ਸਾਈਡ ਉੱਤੇ ਬਣਾਇਆ ਜਾ ਰਿਹਾ ਉਹਦੇ ਆਸ-ਪਾਸ, ਕਿਉਂਕਿ ਜਿੰਨੀ ਗੰਦਗੀ ਟੋਬੇ ਨਾਲ ਫੈਲੀ ਹੋਈ ਸੀ, ਆਸ-ਪਾਸ ਦੇ ਖਾਸ ਕਰ ਜਿਹੜੇ ਘਰ ਰਹਿ ਰਹੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਸੀ। ਸੋ ਮੇਰੇ ਖਿਆਲ 'ਚ ਜੀ ਸਾਡੀ ਟੀਮ ਵਧੀਆ ਕੰਮ ਕਰ ਰਹੀ ਹੈ,
ਹਾਂਜੀ, ਹਾਂਜੀ, ਹਾਂਜੀ,
ਚਾਹੇ ਉਹ ਫਿਰ ਗਰਾਊਂਡ ਬਣ ਰਿਹਾ, ਪਿੰਡ ਵਿੱਚ ਗਲੀਆਂ ਬਣ ਰਹੀਆਂ ਨੇ, ਟੋਬੇ ਦਾ, ਕਿਉਂਕਿ ਦੇਖੋ ਜੇ ਪੈਸਾ ਗਲਤ ਪਾਸੇ ਲੱਗ ਜਾਵੇ, ਪੈਸਾ ਤਾਂ ਪਹਿਲਾਂ ਦਾ ਹੀ ਆ ਪਿੰਡ 'ਚ, ਪਰ ਲੱਗਦਾ ਹੀ ਨਹੀਂ ਸੀ।
ਲੰਗਰ ਹਾਲ ਬਣਾ ਤੇ ਜੀ।
ਲੰਗਰ ਹਾਲ ਬਣਾਤਾ, ਦੇਖੋ ਕਿੱਡੀ ਕਮਾਲ ਦੀ ਗੱਲ ਹੈ, ਅੱਛੀ ਸੋਚ ਹੈ।
ਹਾਂਜੀ।
ਲੰਗਰ ਹਾਲ ਬਣਾਤਾ, ਟੋਬਾ ਸਾਫ਼ ਹੋ ਰਿਹਾ ਹੈ, ਗਲੀਆਂ ਬਣ ਰਹੀਆਂ ਨੇ, ਸੀਵਰੇਜ ਪੈ ਰਿਹਾ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ ਜੀ, ਮੈਨੂੰ ਚੰਗਾ ਲੱਗਿਆ ਕਿ ਤੁਸੀਂ ਸਾਰੇ ਜਣੇ ਸ਼ੁਭਮ ਵੀਰ ਦੀ ਕਾਰਗੁਜ਼ਾਰੀ ਤੋਂ ਸੈਟੀਸਫਾਈਡ ਹੋ। ਅੱਗੇ ਵੀ ਜਿਹੜੀਆਂ ਮੁਸ਼ਕਲਾਂ ਨੇ ਤੁਹਾਡੀਆਂ ਉਹ ਦੂਰ ਕਰਦੇ ਰਹਾਂਗੇ। ਸਾਰਿਆਂ ਦਾ ਇੱਥੇ ਪਹੁੰਚਣ ਲਈ, ਆਉਣ ਲਈ, ਗੱਲਾਂ ਬਾਤਾਂ ਸੁਣਨ ਲਈ। ਹੋਰ ਕੋਈ ਮੁਸ਼ਕਲ ਤੁਹਾਨੂੰ ਲੱਗਦਾ ਹੋਵੇ ਕੰਮ ਕਰਨ ਵਾਲਾ, ਤੁਸੀਂ ਦੱਸ ਸਕਦੇ ਹੋ ਜੀ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਮੁਸ਼ਕਲ ਨਹੀਂ, ਆਪਣੇ ਆਪ ਹੀ ਕਰਨ ਲੱਗ ਰਹੇ ਸਾਨੂੰ।
ਠੀਕ ਚੱਲ ਰਿਹਾ? ਚਲੋ, ਬਹੁਤ ਤੁਹਾਨੂੰ ਫਿਰ ਸ਼ਾਬਾਸ਼ ਹੈ ਇਸ ਗੱਲ ਦੀ, ਬਹੁਤ ਬਹੁਤ ਵਧੀਆ ਗੱਲ ਹੈ।
ਹਾਂਜੀ, ਹਾਂਜੀ।
ਗੁੱਡ।
ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਕੰਮ ਕਿਵੇਂ ਚੱਲ ਰਿਹਾ ਪਿੰਡ 'ਚ?
ਠੀਕ ਚੱਲ ਰਿਹਾ ਭਾਈ, ਠੀਕ ਚੱਲ
ਠੀਕ ਚੱਲ ਰਿਹਾ? ਪਹਿਲਾਂ ਨਾਲੋਂ ਫਰਕ ਆ ਹੁਣ?
ਬਹੁਤ ਬਹੁਤ।
ਅੱਛਾ, ਮੰਦਿਰ ਬਣ ਰਿਹਾ ਹੈ, ਲੰਗਰ ਹਾਲ ਤੇ ਟੋਬੇ ਦਾ ਕੰਮ ਚੱਲ ਰਿਹਾ ਹੈ, ਸੀਵਰੇਜ ਪੈ ਰਿਹਾ ਪਿੰਡ 'ਚ ਤੇ ਗਰਾਊਂਡ ਗਰਾਊਂਡ ਬਣ ਰਿਹਾ ਹੈ, ਬਣ ਗਿਆ।
ਮੰਦਰ ਬਣ ਰਹੇ ਜੀ। ਹਾਂਜੀ, ਚੱਲ ਰਿਹਾ ਜੀ। ਹਾਂ ਹਾਂਜੀ, ਗਰਾਊਂਡ ਬਣ ਗਿਆ, ਬਣ ਗਿਆ ਜੀ। ਹਾਂ, ਠੀਕ ਹੈ, ਚੰਗਾ ਜੀ, ਚੰਗਾ ਚੰਗਾ।
ਹੁਣ ਸਰਪੰਚ ਸਾਹਿਬ ਚੰਗਾ ਕੰਮ ਕਰ ਰਹੇ ਹੈ। ਚਲੋ ਬਸ ਤੁਸੀਂ ਮੋਹਰ ਲਾਤੀ ਫਿਰ ਓਕੇ ਹੈ,
ਹਾਂ ਜੀ, ਓਕੇ। ਜ਼ਿੰਦਗੀ ਦਿੱਤੀ ਰੱਬ ਨੇ, ਤੁਹਾਨੂੰ ਕੰਮ ਦਿੱਤਾ, ਤੁਸੀਂ ਕਰ ਰਹੇ।
ਰੱਬ ਨੇ ਜ਼ਿੰਦਗੀ। ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ।
ਸਾਡੇ ਵੀ ਇਹ ਤਾਂ ਠੀਕ ਹੈ,
ਚਲੋ ਚਲੋ, ਤੁਹਾਡੇ ਵੱਲੋਂ ਮੋਹਰ ਹੈ ਪੂਰੀ।
ਪੂਰੀ ਜੀ ਪੂਰੀ। ਅਸੀਂ ਰੱਬ ਨੂੰ ਵੀ ਕਹੂੰਗੇ, ਮੰਦਰ ਮਾ ਵੀ ਕਹੂੰ ਭਗਤ ਜੀ ਸਾਡਾ ਇਹ।
ਅੱਛਾ, ਠੀਕ ਹੈ, ਠੀਕ ਠੀਕ। ਹਾਂ ਬਿਲਕੁਲ, ਰੱਬ ਦਾ ਬੰਦਾ।
ਤੇ ਇਹਨੂੰ ਜੀ ਮੰਨ ਲਓ ਬੇਬੀ ਫੁੱਟ ਸਾਰੇ ਪਾਸੇ ਦੇ ਨਾ ਜੀ, ਮੰਨ ਲਓ ਕਵਰ ਕਰਕੇ ਜੀ।
ਪਹਿਲਾਂ ਇਹ ਪੂਰਾ ਸੀ ਹਨਾ,
ਹਾਂਜੀ, ਪੂਰਾ ਸੀ ਇਹ।
ਹੁਣ ਇਹਦਾ ਕੀ ਕਰ ਰਹੇ ਆ?
ਇਹਦੇ ਵਿੱਚ ਮੈਮ 50 ਬਾਈ 100 ਦਾ ਮੰਨ ਲਓ ਸਵੀਮਿੰਗ ਪੂਲ ਬਣ ਰਿਹਾ ਜੀ ਗੱਬੇ। ਬਾਕੀ ਜਿਹੜੀ ਮਿੱਟੀ ਲੱਗ ਲੱਗ ਪਾ ਕੇ ਸਾਰਾ
ਆਹ ਵਾਲਾ ਜਿਹੜਾ ਗਿੱਲਾ।
ਇਹ ਕੱਢ ਦੇਣਾ ਸਾਰਾ ਹੀ ਮਲਬਾ ਜੀ ਮਸ਼ੀਨਾਂ ਨੇ ਜੀ।
ਅੱਛਾ ਅੱਛਾ ਅੱਛਾ। ਇੱਕ ਨਾ ਆਹ ਸਾਰੀ ਸਫਾਈ ਕਰ ਲਓ ਆਹ ਚੀਜ਼ਾਂ ਦੀ ਨਾ, ਥੋੜੀ ਥੋੜੀ ਇੱਕ ਨਾ ਇੱਥੇ ਛੋਟੇ ਛੋਟੇ ਕੁਛ ਲਾ ਲਓ ਹਲਕਾ। ਕੋਈ ਹੈਗੇ ਤੁਹਾਡੇ ਕੋਲ ਸਫਾਈ ਵਾਲੇ ਬੰਦੇ?
ਹੈਗੇ ਮੈਮ, ਨਰੇਗਾ ਲੱਗੀ ਪਈ ਜੀ, ਕਿਉਂਕਿ ਹੁਣ ਇਹ ਜਗ੍ਹਾ ਹੋਰ ਦੇ ਫਿਰ ਅਗਲਾ ਟਾਈਮ ਐ ਕਰਦਾ ਜੀ।
ਅੱਛਾ ਅੱਛਾ, ਆ ਵਧੀਆ ਬਾਉਂਡਰੀ ਵਧੀਆ ਬਣਾਈ ਹੈ।
ਇਹਨੂੰ ਬਾਕੀ ਟਰੈਕ ਬਣ ਗਿਆ ਸਾਰਾ, ਬਾਉਂਡਰੀ ਹੋ ਗਈ, ਟਾਈਮ ਚੱਲਦਾ ਜੀ ਇਹਦਾ। ਬਾਕੀ ਘਾਹ ਲੱਗ ਜਾਣਾ ਜੀ, ਪਰਸੋਂ ਬਾਅਦ ਘਾਹ ਸਟਾਰਟ ਹੈ ਜੀ।
ਤੇ ਇਹਦੇ ਚ ਉਹ ਲਾਓ ਆਪਣਾ ਬੈਡਮਿੰਟਨ ਦਾ ਕਿਤੇ
ਉਹ ਮੈਂ ਸਾਰੇ ਬਣਾਉਣੇ ਜੀ, ਫੁੱਟਬਾਲ ਦਾ ਬਟਨ ਸਾਰੇ ਬਣਾਉਣੇ।
ਹਨਾ, ਫੁੱਟਬਾਲ ਦਾ। ਗੁੱਡ ਗੁੱਡ, ਫਿਰ ਮੈਚ ਖੇਡਣ ਆਵਾਂਗੇ ਇੱਥੇ।
ਫਿਰ ਸੋਮਵਾਰ ਨੂੰ ਬਸ ਇਹਦਾ ਮਤਲਬ ਘਾਹ ਲੱਗ ਜਾਣਾ, ਸਟਾਰਟ ਹੋ ਜਾਣਾ ਜੀ।
ਗੁੱਡ, ਬਹੁਤ ਸੋਹਣਾ ਬਣਾਤਾ ਤਾਂ ਤੁਸੀਂ ਉਹਦੇ ਗਰੀਬਾਂ ਦੀਆਂ ਦੁਆਵਾਂ ਹੀ ਲਾਉਂਗੇ ਪਿੰਡ 'ਚ।
ਇਹ ਸਾਰਾ ਨਦੀ ਕਰਕੇ ਨਾ ਜੀ RCC ਚੱਕੀ ਸਾਰੇ ਜੀ, 20 ਫੁੱਟ ਡੂੰਘੀ ਜੀ ਇਹ।
ਹੁਣ ਨਾ ਕੀ ਕਰੋ, ਬੱਚਿਆਂ ਨੂੰ ਟ੍ਰੇਨਿੰਗਾਂ ਵੀ ਦਵਾਓ, ਬੱਚੇ ਪਿੰਡ 'ਚੋਂ ਕੁਛ ਇਹੋ ਜਿਹੇ ਬਣਾਓ ਵੀ ਉਹਨਾਂ ਨੂੰ, ਕਿਉਂਕਿ ਆਦਤ ਨਹੀਂ ਪਿੰਡ ਦੇ ਬੱਚਿਆਂ ਨੂੰ ਖੇਡਣ ਖੂਡਣ ਦੀ ਜ਼ਿਆਦਾ,
ਮੇਰੇ ਦੋ ਮੈਮ, ਇੱਕ ਇਹ ਹੈ ਜੀ, ਇਹ ਦੋ
ਨਹੀਂ ਜੀ ਨਹੀਂ, ਇੱਥੇ ਹੈਗੀ ਆ ਆਪਣਾ।
ਕਿਉਂਕਿ ਗਰਾਊਂਡ ਹੈਗਾ ਸੀ।
ਨਹੀਂ ਮੈਮ, ਇਹ ਨਾ
ਇੱਥੇ ਕ੍ਰਿਕਟ ਦੀਆਂ ਟੀਮਾਂ ਬਣੀਆਂ ਹੋਈਆਂ ਜੀ,
ਅੱਛਾ
ਜਿਹੜੇ ਮਤਲਬ ਬੱਚਿਆਂ ਨੇ ਜੀ, ਇਹ ਦੋਨੋਂ ਆਰਮੀ ਮੈਨ ਹੈ ਜੀ ਰਿਟਾਇਰ।
ਹੈਂਡਬਾਲ ਦੀਆਂ ਆਪਣੇ ਅਲੱਗ ਤੋਂ ਇੱਕ।
ਅੱਛਾ, ਫਿਰ ਬੱਚਿਆਂ ਨੂੰ ਤਿਆਰ
ਇਹ ਸਾਰੇ ਟ੍ਰੇਨਿੰਗ ਵਿੱਚ ਛੱਡੇ ਹੋਏ ਬੱਚੇ ਨੇ। ਹਾਂਜੀ
ਕਰੋ ਜੀ। ਹੁਣ ਐਡਾ ਵਧੀਆ ਗਰਾਊਂਡ ਬਣ ਗਿਆ, ਹੁਣ ਉਹ ਵੀ ਇਹ ਖੇਤਾਂ 'ਚ ਖੁੱਲਾ ਉੱਤੇ ਸਮਾਨ। ਅੱਛਾ, ਵੈਰੀ ਗੁੱਡ। ਅੱਛਾ ਅੱਛਾ, ਬਹੁਤ ਵਧੀਆ। ਬਹੁਤ ਥੋੜੇ ਟਾਈਮ 'ਚ ਬਹੁਤ ਸਾਰੇ ਕੰਮ, ਤਾਂ ਹੀ ਪਿੰਡ ਵਾਲੇ ਖੁਸ਼ ਨੇ। ਇਹੀ ਵੱਡੀ ਗੱਲ ਹੁੰਦੀ ਹੈ। ਦੇਖੋ ਕਿੱਥੇ ਹੁਣ ਪਿੰਡ ਵਾਲੇ ਮਿਹਣੇ ਮਾਰਦੇ, ਉਹ ਬੰਦੇ ਨੇ ਪੈਸਾ ਕਮਾਇਆ ਹੋਵੇ ਤੇ ਮਿਹਣੇ ਸੁਣੀ ਜਾਵੇ, ਉਹ ਖੁਸ਼ੀ ਥੋੜੀ ਹੁੰਦੀ ਹੈ।
ਬਿਲਕੁਲ।
ਹੁਣ ਜਦੋਂ ਹਰ ਬੰਦਾ ਕਹਿੰਦਾ ਬਹੁਤ ਵਧੀਆ।
ਨਹੀਂ, ਮੈਂ ਕੰਮ ਵੰਡੇ ਵੇ ਜੀ, ਜਿਵੇਂ ਪੰਚ ਸਾਹਿਬ ਹੈ ਜੀ, ਇਹਨੂੰ ਸੀਵਰੇਜ ਦਾ ਦਿੱਤਾ ਵਾ, ਦੂਜੇ ਨੂੰ ਇੱਕ ਨੂੰ ਲੰਗਰ ਦਾ ਦਿੱਤਾ ਵਾ, ਇੱਕ ਐਂ ਵੰਡੇ ਵੀ ਤੁਸੀਂ ਨਿਗਾਹ ਰੱਖਣੀ ਆਪਣੀ, ਤੁਸੀਂ ਕਰੋ ਦੇਖੋ।
ਹਾਂ ਹਾਂ, very good very good very good. ਅਸੀਂ ਸਰਪੰਚਾਂ ਨੂੰ ਆਜ਼ਾਦੀ ਵੀ ਪੂਰੀ ਦਿੱਤੀ ਹੋਈ ਹੈ ਕਿ
ਇਹ ਤਾਂ ਮਾਨਤਾ ਵੀ ਇਲਾਕੇ ਦੇ 8-9
ਹਾਂਜੀ ਹਾਂਜੀ।
ਖੁੱਲ ਕੇ ਖੇਡੋ।
ਪਿੰਡਾਂ ਦੇ ਸਹੀ ਗੱਲ ਹੈ।
ਇਹੀ ਹੁੰਦਾ, ਜਿਹਨੂੰ ਆਜ਼ਾਦੀ ਉਹੀ ਕੰਮ ਕਰ ਪਾਉਂਦਾ, ਉਹਨੂੰ ਆਪਦੀ ਸੋਚ ਮੁਤਾਬਕ। ਹੁਣ ਮੈਨੂੰ ਇੰਨੀ ਖੁਸ਼ੀ ਹੋਈ ਆਈ, ਹੁਣ ਮੈਂ ਬੇਫਿਕਰ ਹਾਂ।